ਨਸ਼ਿਆਂ ਦੇ ਖਿਲਾਫ ਤੇ ਆਰਗੇਨਾਈਜ਼ ਕ੍ਰਾਈਮ ਟੈਰਰ ਕ੍ਰਾਈਮ ਦੇ ਖਿਲਾਫ ਜਿਹੜੀ ਮੁਹਿੰਮ ਵੱਡੀ ਹੈ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ ਟੈਰਰ ਮੋਡੀਊਲ ਬਸਟ ਕੀਤਾ ਗਿਆ ਇਹਦੇ ਚ ਅਸੀਂ ਛਾਟਾ ਏਰੀਏ ਦੇ ਵਿੱਚ ਪਹਿਲਾਂ ਐਫ ਆਈ ਆਰ ਨੰਬਰ 42 ਦਰਜ ਕੀਤੀ ਸੀ 73 25 ਨੂੰ ਇਹਦੇ ਦੋ ਅਕਿਊਜ਼ ਫੜੇ ਗਏ ਸੀ ਜੋਬਨ ਸਿੰਘ ਤੇ ਗੁਰਬਖਸ਼ ਸਿੰਘ ਉਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਮਿਲੀ ਸੀ ਤੇ ਕੋਈ ਹੋਰ ਸਮਾਨ ਮਿਲਿਆ ਸੀਗਾ ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ ਇਨਵੈਸਟੀਗੇਟ ਕਰ ਰਹੇ ਸੀਗੇ ਉਹਦੇ ਚ ਗੱਲ ਆਈ ਕਿ ਜਿਹੜਾ ਇਹ ਏਰੀਏ ਦੇ ਵਿੱਚ ਛਾਟਾ ਜਿਹੜਾ ਸਪੈਸ਼ਲੀ ਖੰਡ ਵਾਲਾ ਏਰੀਆ ਹੈ ਇਹ ਚ ਕਰਨਦੀ ਪਿਆਦਵ ਮੁਕੇਸ਼ ਕੁਮਾਰ ਯਾਦਵ ਤੇ 사જન ਸਿੰਘ ਕਰਨਦੀਪ ਜਿਹੜਾ ਏ ਝੰਡਪੀਰ ਕਲੋਨੀ ਅੰਮ੍ਰਿਤਸਰ ਦਾ 21 ਸਾਲ ਦੀ ਉਮਰ ਹੈ 12ਵੀਂ ਪਾਸ ਹੈ ਸ਼ਟਰਿੰਗ ਦਾ ਕੰਮ ਕਰਦਾ ਹੈ ਇੱਕ ਕੇਸ ਦੇ ਖਿਲਾਫ ਦਰਜ ਹੈ ਜਿਹਦੇ ਚ ਦੋ ਹੈਂਡ ਗ੍ਰੇਨੇਡ ਤਿੰਨ ਪਿਸਟਲ ਸਰਾ ਲਈ ਤਰਨਤਨ ਫੜੇ ਗਏ ਸੀ ਉਹ ਸਾਰੇ ਮੋਹੀਆ ਨਹੀਂ ਕਰਾਏ ਸੀ ਉਹਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀਗੀ ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ ਇੱਕ ਖੰਡ ਵਾਲਾ ਛਾਟਾ ਅੰਮ੍ਰਿਤਸਰ ਦਾ ਰਹਿਣ ਵਾਲਾ 20 ਸਾਲ ਉਮਰ ਹੈ 10ਵੀਂ ਪਾਸ ਹੈ ਡੀਜੇ ਦਾ ਕੰਮ ਕਰਦਾ ਹੈ ਪਹਿਲਾ ਕੇਸ ਨਹੀਂ ਹੈ ਇਹਦੇ ਤੇ ਕੋਈ ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਚਾਟੇ ਦਾ ਹੀ ਇਹ 24 ਸਾਲ ਦਾ ਚੌਥੀ ਪਾਸ ਹੈ ਪੀਓਪੀ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਇਹ ਤਿੰਨੋਂ ਮੁਲਜ਼ਮ ਜਿਹੜਾ ਕਰਨਦੀਪ ਜਯਾਦਵ ਹੈ ਬੜਾ ਇੰਪੋਰਟੈਂਟ ਇੱਕ ਬੀਕੇਆਈ ਦਾ ਆਪਰੇਟਿਵ ਯੂ ਨੋ ਆਪਾਂ ਕਹਿ ਸਕਦੇ ਬਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰੇਨੇਡ ਵਗੈਰਾ ਤੇ ਅਸਲਾ ਮਿਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਐਫਆਈਆਰ 11/25 ਹੋਈ ਸੀ ਥਾਣਾ ਸਰਹਾਲੀ ਤਰਨਤਾਰਨ ਉਹਦੇ ਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ ਉਹਦੇ ਚ ਵੀ ਸਾਰਾ ਮੇਨ ਸਪਲਾਈ ਦਾ ਕੰਮ ਕਰਨਦੀਪ ਐਲੀਅਸ ਕਰਨ ਭਈਆ ਇਹਨੂੰ ਕਹਿੰਦੇ ਆ ਤੋਂ ਸਾਡੀ ਕਮਿਸ਼ਨਰ ਪੁਲਿਸ ਦੀ ਪਾਰਟੀ ਜਿਹਦੀ ਲੀਡ ਆਪਣੇ ਸ਼ਿਵਦਰਸ਼ਨ ਜੀ ਸਰਪ੍ਰਾਈਜ਼ ਕਰ ਰਹੀ ਸੀ ਵਿਨੋਦ ਸਾਡੇ ਐਸਐਚਓ ਛਾਟਾ ਕਰ ਰਹੀ ਸੀ ਤੇ ਉੱਥੋਂ ਸਾਡੀ ਟੀਮ ਨੇ ਫਾਲੋ ਕਰਦੇ ਕਰਦੇ ਇਹਨੂੰ ਮਦੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ ਉੱਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭਾਜੀਏ ਕਿਉਂਕਿ ਇੱਥੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ ਜਿਹੜੀ ਮੁੱਢਲੀ ਪੁੱਛਗਿੱਛ ਹੋਈ ਹੈ ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋ ਸੁਰਾਗ ਮਟਾਉਣ ਦੀ ਕੋਸ਼ਿਸ਼ ਕੀਤੀ ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ ਸੋ ਇਹਦੇ ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਏ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਆ ਸੀ ਨਾਰਕੋ ਦਾ ਵੀ ਟੈਰਸ ਦਾ ਵੀ ਗ੍ਰੇਨੇਡਸ ਵਗੈਰਾ ਵੀ ਸਪਲਾਈ ਕਰ ਰਿਆ ਸੀ ਅੱਗੇ ਧੋਗੇ ਬੀਕੀਆਈ ਦੇ ਕਹਿਣ ਤੋਂ ਔਰ ਵਕਫਾ ਕੁ ਮੋਡਿਊਲਸ ਨੂੰ ਇਹ ਮੁਹਿਆ ਕਰਾ ਰਹੇ ਸੀ ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ ਉਹ ਜਿਵੇਂ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਆਪਾਂ ਰੇਡ ਕਰਾਂਗੇ ਜਿਹੜੀ ਵੀ ਮੇਨ ਗੱਲ ਇਹਦੇ ਵਿੱਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਮਹਿੰਮ ਚੱਲੀ ਹੈ ਤਾਂ ਐਕਚੁਅਲੀ ਸਾਡੇ ਪਾਰ ਬੈਠੇ ਜਿਹੜੇ ਸਮੱਗਲਰ ਤੇ ਆਈਐਸਆਈ ਵਾਲੇ ਆ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸ਼ਕਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਇੱਥੋਂ ਜਿਹੜੇ ਉਹਨਾਂ ਦੇ ਮੇਨ ਕਿੰਗਪਿਨ ਸੀਗੇ ਨੈਟਵਰਕ ਚਲਾਉਂਦੇ ਸੀ ਚਾਹੇ ਉਹ ਟੈਰਰ ਦਾ ਚਾਹੇ ਨਾਰਕੋ ਦਾ ਉਹ ਛੱਡ ਕੇ ਚਲੇ ਗਏ ਉਸ ਕਰਕੇ ਉਸ ਬੁਖਲਾੜ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਹੁਣ ਕੱਲ ਵਾਲੇ ਇਨਸੀਡੈਂਟ ਦੇ ਨਾਲ ਰਿਲੇਟਡ ਜੇ ਆਪਾਂ ਦੇਖੀ ਉਸ ਏਰੀਏ ਦੇ ਤਿੰਨੋਂ ਬੰਦੇ ਆ ਇਹ ਔਰ ਕਾਫੀ ਸਰਗਰਮ ਸੀ ਇਹ ਆਪਾਂ ਇਹ ਗੱਲ ਤੋਂ ਅਮੇਜਨ ਲਾ ਸਕਦੇ ਆ ਕਿ ਬੰਦਾ ਦੇਸ਼ ਛੱਡ ਕੇ ਜਾ ਰਿਹਾ ਪੰਜਾਬ ਪੁਲਿਸ ਨੇ ਪਹਿਲਾਂ ਵੀ ਕ੍ਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋਜ਼ਾ ਲੱਕ ਤੋੜਿਆ ਔਰ ਹੁਣ ਵੀ ਮੂੰਹ ਤੋੜਵਾ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਬਰੱਥ ਹੈ ਸਾਰੇ ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਂ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕਰਾਸ ਬਾਰਡਰ ਵੀ ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਨ ਇੰਡੀਆ ਇਹ ਸਾਰਾ ਸਾਹਮਣੇ ਆਏਗਾ ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਨਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ ਜਾਏਗਾ ਸਰ ਇਸ ਕੇ ਦਾ ਤਲਕ ਹੈ ਜਰਾ ਗੱਲ ਬੜੀ ਸਿੰਪਲ ਹੈ ਕਿ ਜਿਹੜਾ ਬੰਦਾ ਹੈ ਉਸ ਏਰੀਆ 'ਚ ਬੈਠ ਕੇ ਕੰਮ ਕਰ ਰਿਹਾ ਤੇ ਤੁਸੀਂ ਆਪਾਂ ਕੀ ਸਮਝਦੇ ਹੋ ਵੀ ਉਹਨੂੰ ਕੋਈ ਲਿੰਕੇਜਸ ਦਾ ਪਤਾ ਨਹੀਂ ਹੋਏਗਾ ਇਹਨਾਂ मतलब कोई वो कोइन्सिडेंट नहीं हो सकता कि उस एरिया ਦਾ ਜਿਹੜਾ ਨੈਟਵਰਕ ਦੇ ਸਰਗਰਨਾ ਨੇ ਇਥੋਂ ਭੱਜੇ ਹੋਏ ਆ ਕੱਲ ਉਥੇ ਅਰੈਸਟ ਹੋਏ ਆ ਰੀਟੇਨ ਕੀਤੀ ਆਪਣੀ ਪਾਰਟੀਨ ਤੇ ਅੱਜ ਇਥੇ ਕੋਈ ਗੱਲ ਹੋਈ ਆ ਅਸੀਂ ਨਹੀਂ ਕਹਿੰਦੇ ਵੀ ਉਹਦਾ ਉਹਨਾਂ ਨੇ ਕਰਾਤਾ ਹੋਊਗਾ ਬਟ ਡੈਫੀਨਿਟਲੀ ਇੰਡੀਕੇਟਿਵ ਜ਼ਰੂਰ ਹੈ ਜਿਸ ਏਰੀਏ ਦੇ ਬੰਦੇ ਰਹਿਣ ਵਾਲੇ ਆ ਜਿਸ ਏਰੀਏ 'ਚ ਉਹਨਾਂ ਦੇ ਟਿਕਾਣੇ ਆ ਜੰਡਪੀਰ ਹੋਵੇ ਖੰਡਵਾਲਾ ਹੋਵੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਏਰੀਏ ਦਾ ਇਹ ਮੋਡਿਊਲ ਜਿਹੜਾ ਕਿ ਭਾਰਤ ਛੱਡ ਕੇ ਜਾ ਰਿਹਾ ਉਹਦਾ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਕਿਉਂ ਇਹ ਕੀਤਾ ਜਾ ਰਿਹਾ ਔਰ ਵਾਂਟਡ ਨੇ ਬਾਇ ਡਿਫਰੈਂਟ ਏਜੰਸੀਜ਼ ਬਾਇ ਡਿਫਰੈਂਟ ਯੂਨਿਟਸ ਸੋ ਮੈਂ ਇਹ ਬੜੀ ਅੱਛੀ ਕਾਮਯਾਬੀ ਔਰ ਇਹਦਾ ਲੱਕ ਟੁੱਟੇਗਾ ਜਿਹੜਾ ਫਰਦਰ ਵੀ ਸਾਡੀ ਇਨਵੈਸਟੀਗੇਸ਼ਨ ਜਿਹੜੀਆਂ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਜਦੋਂ ਬੰਦੇ ਆ ਜਾਂਦੇ ਰਿਮਾਂਡ ਲੈ ਕੇ ਤੇ ਇਹਨਾਂ ਤੇ ਹੋਰ ਵੀ ਕਾਫੀ ਮੈਨੂੰ ਲੱਗਦਾ ਕਿ ਕਾਫੀ ਖੁਲਾਸੇ ਹੋਣ ਦੀ ਉਮੀਦ ਹੈ। ਸਰ ਜੀ ਉਹਨਾਂ ਨੇ ਉਹਨਾਂ ਨੇ ਕਹਿ ਆ ਵੀ 72 ਘੰਟੇ ਤੱਕ ਜੇ ਇਹ ਬੰਦੇ ਨਹੀਂ ਕਾਬੂ ਫੜੇ ਗਏ ਤੇ ਅਸੀਂ ਅੰਮ੍ਰਿਤਸਰ ਬੰਦ ਕਰ ਦੇਾਂਗੇ। ਸਰੋ ਭਾਈ ਸਾਹਿਬ ਦੇਖੋ ਬੜੀ ਸਿੰਪਲ ਗੱਲ ਹੈ। ਅਸੀਂ ਸਾਰੇ ਡੈਮੋਕਰੈਟਿਕ ਕੰਟਰੀ ਚ ਰਹਿੰਦੇ ਆ। ਤੁਹਾਨੂੰ ਵੀ ਪਤਾ ਹੈ ਕਿ ਦਿਨ ਰਾਤ ਕਿੰਦਾ ਮਿਹਨਤ ਹੋ ਰਹੀ ਹੈ ਔਰ ਰਿਕਵਰੀਜ਼ ਜੇ ਆਪਾਂ ਦੇਖੀਏ ਮੈਂ ਨਹੀਂ ਕਹਿੰਦਾ ਵੀ ਸਾਨੂੰ ਬਹੁਤ ਅਸੀਂ ਆਪਣੀ ਤਾਰੀਫ ਕਰਨਾ ਚਾਹੁੰਦੇ ਆ ਪਰ ਤੁਹਾਡੇ ਸਾਹਮਣੇ ਹੀ ਆ। ਕਿ ਕਿਸੇ ਵੀ ਕ੍ਰਾਈਮ ਦੇ ਐਸਪੈਕਟ ਤੇ ਡਰੱਗ ਦੇ ਉੱਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਕਿੰਨਾ ਮਤਲਬ ਰਿਕਵਰੀਆਂ ਨੇ ਜਾਂ ਕਿੰਨਾ ਐਕਸ਼ਨ ਹੈ ਔਰ ਸਟਰੀਟ ਕ੍ਰਾਈਮ ਨੂੰ ਵੀ ਕਿੰਨਾ ਦਬਾਇਆ ਗਿਆ ਵਿਜ਼ਿਬਿਲਟੀ ਹੈ ਲੋਕਾਂ ਦੀ ਸੇਫਟੀ ਨੂੰ ਪ੍ਰਾਇਰੀਟੀ ਦਿੱਤੀ ਜਾਂਦੀ ਹੈ ਦੇਖੋ ਸਟਰੀ ਇਨਸੀਡੈਂਟਸ ਹੋ ਜਾਂਦੇ ਜਿਵੇਂ ਤੁਹਾਨੂੰ ਪਤਾ ਮੁਖਲਾਟ ਹੈ ਹੁਣ ਬੰਦੇ ਛੱਡ ਕੇ ਚਲੇ ਗਏ ਇਥੋਂ ਸਾਰਾ ਨੈਟਵਰਕ ਟੁੱਟ ਗਿਆ ਸੋ ਇਸ ਕਰਕੇ ਇਹ ਚੀਜ਼ਾਂ ਹੁੰਦੀਆਂ ਬਟ ਅਸੀਂ ਸਵਰਾਥਾ ਔਰ ਮੈਨੂੰ ਉਮੀਦ ਹੈ ਕਿ बहुत जल्दी तो फेर अपनी मुलाकात होगी रिगार्डिंग कभी भी ऐसे कमेंट नहीं करना चाहता होता है कि कौन सी चीज यूज हुई है मटीरियल कौन सा है मैं आज कोई बात कह दू कल कोर्ट में फॉलो आउट उसका बट डेफिनेटली हम वी आर ऑन दी ट्रैक और बहुत जल्दी से आपके सामने सारे खुलासे होंगे जब बंदे पकड़े जाएंगे आपको मैं याद दिला दूं कि पहले सारे केसेस भी इसी तरह टोटली ट्रेसड हैं सारे बंदे पकड़े गए हैं बट इसमें इकनॉमिक एंगल बहुत बार बार सामने आता है कि लोग जो नारकोटिक और टेरर मोड्यूल जिसकी मैं अभी बात करके हटाऊँ इसी का ही आपस में जो नेक्सस है नेटवर्क है वो ही सामने आता बार बार जो पिछले केसेस में लोग गिरफ्तार हुए हैं वो भी पुराने एन डी पी एस के केसेज में रहे हैं जेलों में हीरोइन के केसेस में और बाद में क्रॉस बॉर्डर और बाहर के विदेशों में बैठे लोगों से सब उनका कनेक्शन जुड़ता है और उसके बाद वो आते हैं सो मैं यहाँ से ये उनको चेतावनी भी देना चाहता हूँ कि जो ऐसे काम करेंगे उसकी मुँह तोड़ जवाब मिलेगा उनको ਸਰਦਾ ਬੀਜੀ ਬਿਸਰਦਾ ਵੀ ਟਵੀਟ ਹੈ ਕਿ ਗ੍ਰਨੇਡ ਡਿਲੀਵਰ ਕਰਦੇ ਰੇਗਾ ਦੇਖੋ ਭਾਈ ਸਾਹਿਬ ਮੈਂ ਤੁਹਾਨੂੰ ਉਹੀ ਦੱਸ ਰਿਹਾ ਸਰੈਲੀ ਵਾਲੇ ਕੇਸ ਦੇ ਵਿੱਚ ਸਾਰਾ ਨਾਮ ਹੀ ਇਹਨਾਂ ਦਾ ਹੈ ਜਿੱਚ ਦੋ ਗ੍ਰਨੇਡ ਹੈਂਡ ਗ੍ਰਨੇਡ ਵੀ ਉੱਥੇ ਬਰਾਮਦ ਹੋਏ ਤਿੰਨ ਪਿਸਟਲ ਸੀ ਦੋ 30 ਬੋਰ ਤੇ ਇੱਕ 32 ਬੋਰ ਦਾ ਤੇ ਹੋਰ ਵੀ ਚੀਜ਼ਾਂ ਬਟ ਮੈਂ ਇੱਥੇ ਬੈਠਾ ਦੇਖੋ ਵਿਦਆਊਟ ਉਹਨਾਂ ਦੀ ਕੁਐਸਚਨਿੰਗ ਤੋਂ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਉਹ ਵਾਜਬ ਨਹੀਂ ਹੋਏਗੀ ਆਪਾਂ ਉਹਨਾਂ ਦਾ ਰਿਮਾਂਡ ਲੈ ਕੇ ਤੁਹਾਡੇ ਨਾਲ ਰੱਬ ਸੁੱਖ ਰਕੇ ਕੱਲ ਫੇਰ ਕਰਦੇ ਆਂ ਆਪਾਂ ਗੱਲ ਇਹਦੇ ਬਾਰੇ ਸਰ ਮਾਨ ਸਾਹਿਬ ਦਾ ਵੀ ਇਹ ਆਇਆ ਕਿ ਬਿਆਨ ਕੀ ਪੀਐਸਫ ਨੇ ਰਿਪੋਰਟ ਦਿੱਤੀ ਹੈ ਕਿ ਡਰੋਨ ਐਕਟੀਵਿਟੀ ਜਿਹੜੀ ਆ ਪੰਜਾਬ ਦੇ ਵਿੱਚੋਂ ਨਸ਼ਾ ਤਸਕਰੀ ਦੇ ਨਾਲ ਜੋ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਉਸ ਤੋਂ ਬਾਅਦ ਡਰੋਨ ਐਕਟੀਵਿਟੀ ਵੀ ਕਾਫੀ ਘੜੀ ਹੈ ਘਟੀ ਹੈ ਕੀ ਲੱਗਦਾ ਕਿ ਉਸੇ ਬੁਖਲਾੜ ਦਾ ਰਦੀਜਾ ਜਿਵੇਂ ਤੁਸੀਂ ਕਹਿੰਸੀ ਗਵਰਨਰਟੀ ਕੋਲ ਦੇਖੋ ਮੈਂ ਬਿਲਕੁਲ ਬੁਖਲਾੜ ਤੇ ਨੂੰ ਕਹਿੰਨਾ ਤੁਹਾਡੇ ਸਾਹਮਣੇ ਹੀ ਹੈ ਅਗਰ ਪ੍ਰੈਸ਼ਰ ਇਥੋਂ ਨਾ ਹੁੰਦਾ ਜਾਂ ਐਨੇ ਤਿੰਨ ਬੰਦੇ ਇਥੋਂ ਮੁਲਕ ਛੱਡ ਕੇ ਕਿੱਥੇ ਤੁਰੇ ਫਿਰਦੇ ਬਿਹਾਰ ਦੇ ਵਿੱਚ ਔਰ ਨੇਪਾਲ ਜਾ ਰਹੇ ਆ ਉਹਦਾ ਔਰ ਇੰਨਾ ਕੋਇਨਸੀਡੈਂਟ ਮੈਂ ਜਿਵੇਂ ਪਹਿਲਾਂ ਕਿਹਾ ਇਹ ਨਹੀਂ ਹੋ ਸਕਦਾ ਕਿ ਖੰਡ ਵਾਲੇ ਦੇ ਹੀ ਬੰਦੇ ਹੋਣ ਜਿੱਥੇ ਆਪਾਂ ਇਹ ਸਾਰਾ ਆਪਰੇਸ਼ਨ ਕਰ ਰਹੇ ਹਾਂ ਸਰ ਇੱਕ ਲਾਸਟ ਕੁਸਚਨ ਹੈ ਜਿਸ ਵਿੱਚ ਕੁਝ ਆਜੀਲ ਦੇ ਕੇ ਬਦਾਰ ਦੇ ਵਾਲੇ ਮਸਲੇ ਦਾ ਕਿਉਂਕਿ ਅੱਜ ਤੱਕ ਕੋ ਡਿਮੋ ਅਸੀਂ ਆਈਐਸਆਈ ਵਾਲਾ ਬਾਡੀ ਸੀ ਸੁਣਿਆ ਤੁਸੀਂ ਆ ਅੱਜ ਇੱਕ ਗੱਲ ਸਾਫ ਕੀਤੀ ਹੈ ਕਿ ਇਹ ਜਿਹੜਾ ਇਥੇ ਘਮਾਕਾ ਹੋਇਆ ਜਾਂ ਜੋ ਵੀ ਇਥੇ ਗਰੇਨ ਹਮਲਾ ਹੋਇਆ ਇਹ ਆਈਐਸਆਈ ਦੀ ਸਾਜ਼ਿਸ਼ ਹੈ ਪਾਕਿਸਤਾਨੀ ਸਾਜ਼ਿਸ਼ ਹੈ ਸਰ ਉਸ ਨੂੰ ਕਿਵੇਂ ਤੁਸੀਂ ਕਰ ਰਹੇ ਹੋ ਦੇਖੋ ਮੈਂ ਬੜਾ ਐਨਾਲਿਸਿਸ ਤੁਹਾਨੂੰ ਕਲੀਅਰ ਦੱਸਿਆ ਜੀ ਕਿ ਇੰਨਾ ਪ੍ਰੈਸ਼ਰ ਕ੍ਰੀਏਟ ਹੋਇਆ ਹੋਇਆ ਇੱਕ ਡਰਗ ਟ੍ਰੇਡ ਤੇ ਔਰ ਡਰਗ ਟ੍ਰੇਡ ਨਾਲ ਰਿਲੇਟਡ ਜਿਹੜਾ ਟੈਰਰ ਐਂਗਲ ਵੀ ਹੁੰਦਾ ਹੈ ਜਿਹੜੇ ਬੰਦੇ ਕੋਰੀਅਰਸ ਜਾਂ ਸਮਗਲਰ ਡਰੱਗ ਨੂੰ ਕੁੱਛ ਕਰਦੇ ਉਹੀ ਉਹਦੇ ਥਰੂ ਹੀ ਐਕਸਪਲੋਸਿਵ ਤੇ ਆਰਮਜ਼ ਆਉਂਦੇ ਆ ਪਿਛਲਾ ਕੋਈ ਪਾਸ ਹਿਸਟਰੀ ਕੱਢ ਕੇ ਦੇਖ ਲਓ ਔਰ ਉਹਦੇ ਵਿੱਚ ਹੀ ਉਹਨਾਂ ਨੂੰ ਲੱਗ ਰਿਹਾ ਕਿ ਸਾਡੇ ਤੇ ਉੱਤੇ ਇੰਨਾ ਪ੍ਰੈਸ਼ਰ ਹੈ ਇੰਨੇ ਲੋਕ ਫੜੇ ਜਾ ਰਹੇ ਐਨੀ ਰਿਕਵਰੀਆਂ ਹੋ ਰਹੀਆਂ ਤਾਂ ਨੇਚਰਲੀ ਉਸ ਬੰਦਾ ਕਰਦਾ ਕੋਸ਼ਿਸ਼ ਕੋਈ ਨਾ ਕੋਈ ਆਪਣਾ ਪ੍ਰੈਜ਼ੈਂਸ ਫੀਲ ਕਰਾਉਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਮਤਲਬ ਵਾਦਾ ਮਨੀ ਫਲਾਉਣ ਦੀ ਕੋਸ਼ਿਸ਼ ਕਰਦਾ ਕਿਉਂਕਿ ਸ਼ੁਰੂ ਤੋਂ ਰਿਹਾ ਹੈ ਸੋ ਉਸ ਦੇ ਵਿੱਚ ਇਹੋ ਜੇ ਇਨਸੀਡੈਂਟ ਕਈ ਵਾਰ ਹੋ ਜਾਂਦੇ ਆ ਪਰ ਅਸੀਂ ਪੂਰੀ ਤਰ੍ਹਾਂ ਸਬਰ ਹਾਂ ਔਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਵੀ ਵਿਲ ਕ੍ਰੈਕ ਦੀ ਕੇਸ ਵੈਰੀ ਸੂਨ ਔਰ ਤੁਹਾਡੇ ਨਾਲ ਬੜੀ ਜਲਦੀ ਤੁਹਾਡੇ ਸਾਹਮਣੇ ਸਾਰੀ ਚੀਜ਼ ਲਿਆਂਦੀ ਜਾ ਸਰ ਡਰਾਉਨ ਦੀ ਕੋਸ਼ਿਸ਼ ਕੀਤੀ ਕੀ ਕਰਪੂਲ ਸਰ ਜ਼ਿਲ੍ਹਾ ਕਾਪੂਲ ਸਰ ਨਹੀਂ ਨਹੀਂ ਕੋਈ ਡਰਾਉਨ ਡਰਨ ਵਾਲਿਆ ਅਸੀਂ ਹੈ ਨਹੀਂ ਜੀ ਤਾਂ ਆਪਣੇ ਨਾਮ ਤੇ ਬਲਾਸਟ ਹੋਇਆ ਐ ਸਭ ਦੇਖੋ ਮੈਂ ਇਹਨਾਂ ਗੱਲਾਂ ਚ ਨਹੀਂ ਪੈਣਾ ਚਾਹੁੰਦਾ ਇਟ ਇਜ਼ ਅ ਪਿਓਰ ਇਨਵੈਸਟੀਗੇਟਿਵ ਥਿੰਗਸ ਮੈਂ ਤੁਹਾਨੂੰ ਸਾਰੀ ਉਹੀ ਗੱਲ ਦੱਸਤੀ ਜਿਹੜੀ ਕਿ ਨਾਨ ਆਪਰੇਸ਼ਨਲ ਹੈ ਤੋ ਆਈ ਹੋਪ ਕਿ ਤੁਸੀਂ ਇਦਾਂ ਹੀ ਮੇਰਾ ਬਹੁਤ ਅਸੀਂ ਸਾਡਾ ਪੁਲਿਸ ਦਾ ਸਾਥ ਦਿੱਤਾ ਹੈ 100% ਕਲੂ ਤਾਂ ਹੈਗਾ ਹੀ ਆ ਜੀ ਅੱਗੇ ਵੀ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਰਦੇ ਹਾਂ ਟਰੇਸ ਹੋਰ ਕਰਾਂਗੇ ਦੇਖਿਆ ਕਿ ਉਹਨੇ ਝੱਟਾ ਲਗਾਇਆ ਸੀ ਉਹ ਤੋਂ ਕੁਝ ਨਜ਼ਰ ਪਤਾ ਲੱਗਾ ਨਹੀਂ ਕਾਲਾ ਝੱਟਾ ਕੀ ਸੀ ਦੇਖੋ ਪੈਸਾ ਗੱਲ ਬੜੀ ਸਿੰਪਲ ਹੈ ਮੈਂ ਤਾਂ ਸਿੰਪਲ ਇਹ ਦੇਖ ਰਿਹਾ ਕਿ ਜਿਵੇਂ ਮੱਛੀ ਦੀ ਅੱਖ ਵਾਲੀ ਗੱਲ ਆ ਸੀ ਤਾਂ ਬੰਦੇ ਫੜਨੇ ਆ ਸਾਰਾ ਝੰਡੇ ਦੀ ਗੱਲ ਸਾਰਾ ਕੁਝ ਵਿੱਚ ਕਲੀਅਰ ਹੋ ਜਾਏਗਾ ਇਹ ਮਿਲੂ ਟਾਰਗੇਟ ਕੀਤਾ ਗਿਆ ਸੀ ਜਿਸ ਸਮੋਗੇ ਵਿੱਚ ਇਹ ਕਤਲ ਹੋਇਆ ਉਸ ਨੂੰ ਮਿਲੂ ਟਾਰਗੇਟ ਕੀਤਾ ਗਿਆ ਸੀ ਕਿਉਂਕਿ ਬਾਦਖਾਰੇ ਮੇਰਾ ਦਫਤਰ ਆ ਤੇ ਠਾਕੁਰਦਵਾਰ ਉਹ ਮੰਦਰਾ ਨਾ ਕੋਈ ਜੀ ਦੇਖੋ ਬੜੀ ਸਿੰਪਲ ਗੱਲ ਹੈ ਮੈਂ ਇਹਦੇ ਬਾਰੇ ਕਿਦਾਂ ਕਮੈਂਟ ਕਰ ਸਕਦਾ ਬੰਦੇ ਫੜੇ ਜਾਣਗੇ ਸਾਰੇ ਖੁਲਾਸੇ ਹੋ ਜਾਣਗੇ ਕਿ ਮਤਲਬ ਕੀ ਅਸਲੀਅਤ ਸੀਗੀ ਇਹਦੇ ਬਾਰੇ ਵਾਜਬ ਨਹੀਂ ਹੋਏਗਾ ਕਿ ਮੈਂ ਇਹਦੇ ਬਾਰੇ ਕੋਈ ਕਮੈਂਟ ਕਰਾਂ ਇਹ ਇਨਸੀਡੈਂਟ ਹੋਇਆ ਸਾਈਬਰਟੇਨੀਅਸਲੀ ਕੋ ਪੁਰਾਉਂਦਾ ਜ਼ਰਾਦੇ ਵਿੱਚ ਇੱਕ ਵਿਹਾੜ ਕੋਈ ਜਿਹੜਾ ਪ੍ਰਵਾਸੀ ਆ ਉਹ ਵੀ ਪੁਲਿਸ ਨੇ ਫੜਿਆ ਆ ਇਹ ਤਾਂ ਲੱਗ ਰਿਹਾ ਹੈ ਕਿ ਡਿਸਟਰਬੈਂਸ ਜਿਹੜੀ ਹੈ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਉਂਕਿ ਇੱਧਰ ਉੱਧਰ ਗੁਰਦੁਆਰੇ ਦੇ ਆਪਾਂ ਕਹੀਏ ਸਰਾਂ ਦੇ ਵਿੱਚ ਹੋ ਗਿਆ ਇੱਧਰ ਮੰਦਤ ਦੇ ਵਿੱਚ ਇੱਧਰ ਛੁੱਟ ਦਿੱਤਾ ਗਿਆ ਜਿਹੜਾ ਨਹੀਂ ਦੇਖੋ ਭਾਈ ਸਾ ਉਹ ਚੀਜ਼ ਬੜੀ ਡਿਫਰੈਂਟ ਹੈ ਮੈਂ ਕੱਲ ਵੀ ਦਿੱਤੀ ਸੀ ਉਹ ਯਮਨਾ ਨਗਰ ਦਾ ਰਹਿਣ ਵਾਲਾ ਸ਼ਾਦੀਪੁਰ ਪਿੰਡ ਦਾ ਬੰਦਾ ਸੀ ਦਿਨ ਦਿਨ ਪਹਿਲਾਂ ਘਰ ਦੇ ਵਿੱਚ ਵੀ ਉਹਦੇ ਡਿਸਟਰਬਡ ਲਾਈਫ ਸੀਗੀ ਕਿਸੇ ਹਰ ਤਰੀਕੇ ਨਾਲ